ਪੁਸਤਕ ਮੇਲੇ ਦੇ ਵਿੱਚ ਕਿਤਾਬਾਂ ਦੀਆਂ ਸਟਾਲਾਂ ਦੇਖਦੇ ਦੇਖਦੇ ਜੀ ਅਸੀਂ ਪਹੁੰਚੇ ਇੱਕ ਸਟਾਲ ਦੇ ਉੱਪਰ, ਜਿੱਥੇ 2024 ਦੇ ਵਿੱਚ ਬੜੀਆਂ ਨਵੀਆਂ ਗਜ਼ਲਾਂ ਦੀਆਂ ਕਿਤਾਬਾਂ ਆਈਆਂ ਹੋਈਆਂ ਨੇ। ਪਾਕਿਸਤਾਨੀ ਸ਼ਾਇਰੀ ਬੜੀ ਪਸੰਦ ਕੀਤੀ ਜਾ ਰਹੀ ਹੈ। ਹੋਰ ਵੀ ਕਈ ਤਰ੍ਹਾਂ ਦੀਆਂ ਕਿਤਾਬਾਂ ਨਵੀਆਂ ਆਈਆਂ ਨੇ, ਨਵਾਂ ਐਡੀਸ਼ਨ 2024 ਦੇ ਵਿੱਚ। ਤੇ ਇੱਕ ਕਿਤਾਬ ਸਾਡੇ ਹੱਥ ਲੱਗੀ ਹੈ ਜੀ, ਪਿੰਡ ਦੀ ਬੁੱਕਲ। ਪਿੰਡ ਦੀ ਬੁੱਕਲ ਬਿਲਕੁਲ ਨਵੀਂ ਕਿਤਾਬ ਹੈ ਜੀ, 2024 ਦੇ ਵਿੱਚ ਛਪੀ ਹੈ ਇਹ। ਤੇ ਇਹਦੇ ਝਨੇੜੀ ਵਾਲਾ ਜੋ ਇਹਦੇ ਲੇਖਕ ਨੇ ਤੇ ਇਹਨਾਂ ਦੇ ਸੰਪਾਦਕ ਜਸ਼ਨ ਝਨੇੜੀ ਜੀ ਸਾਨੂੰ ਮਿਲੇ ਨੇ ਅੱਜ ਇਸ ਸਟਾਲ ਤੇ, ਤੇ ਅਸੀਂ ਇਹਨਾਂ ਦੇ ਨਾਲ ਇਸ ਕਿਤਾਬ ਬਾਰੇ ਖਾਸ ਗੱਲ ਕਰਾਂਗੇ ਕਿ ਕੀ ਇਸ ਕਿਤਾਬ ਦੇ ਵਿੱਚ, ਪਿੰਡ ਦੀ ਬੁੱਕਲ ਦੇ ਵਿੱਚ ਕੀ ਕੁਛ ਇਸ ਬੁੱਕਲ ਦੇ ਵਿੱਚ ਲੁਕੋਇਆ ਹੋਇਆ ਹੈ, ਉਹ ਸਾਨੂੰ ਦੱਸਣਗੇ ਜਸ਼ਨ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਪਾਠਕਾਂ ਨੂੰ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ। ਹਾਂਜੀ, ਇਹ ਨਵੀਂ ਕਿਤਾਬ ਆ ਜੀ ਆਪਣੀ ਪਿੰਡ ਦੀ ਬੁੱਕਲ ਪਹਿਲੀ, ਤੇ ਇਹਦੇ 'ਚ ਆਪਣੇ ਪਿੰਡਾਂ ਦੀਆਂ ਹੀ ਗੱਲਾਂ ਨੇ ਵੀ ਉਹ ਕਿੱਦਾਂ ਦਾ ਕਲਚਰ ਆ ਉਹਦੇ 'ਚ ਜਾਂ ਕੀ ਉਹ ਆ, ਮਤਲਬ ਵੀ ਜਿਵੇਂ ਸੱਥ 'ਚ ਬੈਠੇ ਬਾਬੇ ਗੱਲਾਂ ਕਰਦੇ ਹੁੰਦੇ ਨੇ ਵੀ ਐਂ ਹੋਇਆ ਪਿੰਡ 'ਚ, ਉਹ ਮਤਲਬ ਉੱਦਾਂ ਦੀਆਂ ਹੀ ਸਾਰੀਆਂ ਗੱਲਾਂ ਨੇ ਇਹਦੇ 'ਚ।
ਇਹ ਕਹਾਣੀਆਂ ਨੇ ਜੀ ਇਹਦੇ ਵਿੱਚ?
ਹਾਂਜੀ, ਇਹ 'ਚ ਸਾਰੀਆਂ ਕਹਾਣੀਆਂ ਨੇ, ਕੁਛ ਵੱਡੀਆਂ ਨੇ, ਕੁਛ ਛੋਟੀਆਂ ਨੇ। ਮਤਲਬ ਵੀ ਹਾਸੀ ਮਖੌਲ ਵਾਲੀਆਂ, ਪਿਆਰ ਮੁਹੱਬਤ ਵਾਲੀਆਂ, ਯਾਰੀ ਮਿੱਤਰਤਾ ਵਾਲੀਆਂ, ਸਭ ਤਰ੍ਹਾਂ ਦੀਆਂ ਇਮੋਸ਼ਨਲ ਕਹਾਣੀਆਂ, ਸਭ ਤਰ੍ਹਾਂ ਦੀਆਂ ਇਹਦੇ 'ਚ ਕਹਾਣੀਆਂ ਨੇ। ਤੇ ਇਹ ਪੜ੍ਹ ਕੇ ਮਤਲਬ ਵੀ ਕੋਈ ਐਂ ਨਹੀਂ ਹੋਊ ਵੀ ਨਿਰਾਸ਼ ਹੋਊਗਾ, ਬਹੁਤ ਮਤਲਬ ਫਨ ਵੀ ਹੋਊਗਾ, ਸਾਰਾ ਕੁਛ ਹੋਊਗਾ ਇਹ ਕਿਤਾਬ 'ਚ ਜੋ ਅਗਲਾ ਪੜ੍ਹੂ। ਲੋਕਾਂ ਨੂੰ ਐਂ ਲੱਗੂਗਾ ਵੀ ਆਪਾਂ ਪਿੰਡ 'ਚ ਹੀ ਫਿਰਦੇ ਹਾਂ, ਵੀ ਕਿਸੇ ਨੂੰ ਵੀ ਐਂ ਬਾਬੇ ਗੱਲਾਂ ਸੁਣਾ ਰਹੇ ਨੇ ਜਾਂ ਕੋਈ ਹੋਰ, ਉੱਦਾਂ ਦੀ ਫੀਲ ਆਊਗਾ ਇਹਨੂੰ ਪੜ੍ਹ ਕੇ ਕਿਤਾਬ ਨੂੰ।
ਠੀਕ ਹੈ ਜੀ। ਕਿਉਂਕਿ ਜਿਵੇਂ ਆਪਾਂ ਦੇਖਦੇ ਹਾਂ ਕਿ ਪਿੰਡ ਦੀ ਬੁੱਕਲ ਹੈ, ਤਾਂ ਆਪਾਂ ਨਾ ਜਦੋਂ ਅਸਲ 'ਚ ਇਸ ਤਕਨੀਕੀ ਯੁੱਗ ਦੇ ਵਿੱਚ ਜਾਂ ਆਪਾਂ ਬਹੁਤ ਤੇਜ਼ ਤਰਾਰ ਜ਼ਿੰਦਗੀ ਦੇ ਵਿੱਚ ਨਾ ਇਹਨਾਂ 'ਚ ਜਦੋਂ ਦੂਰ ਹੋ ਰਹੇ ਹਾਂ, ਆਪਾਂ ਵੀ ਬਾਹਰ ਰਹਿੰਦੇ ਹਾਂ, ਨੌਕਰੀਆਂ ਕਰਦੇ ਹਾਂ, ਪੜ੍ਹਦੇ ਹਾਂ, ਬਾਹਰ ਰਹਿੰਦੇ ਹਾਂ, ਤਾਂ ਆਪਾਂ ਮਤਲਬ ਪਿੰਡ ਦੀ ਬੁੱਕਲ ਦਾ ਆਨੰਦ ਨਹੀਂ ਮਾਣ ਸਕੇ ਬਹੁਤੇ, ਹੈ ਨਾ? ਤਾਂ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਨੇ, ਇਹ ਪੁਸਤਕ ਮੇਲੇ ਨੇ, ਇਹ ਕਿਤਾਬਾਂ ਨੇ ਜਿਹੜੀਆਂ ਸਾਨੂੰ ਦੁਬਾਰਾ ਬੁੱਕਲ ਦਾ ਆਨੰਦ ਮਾਣਨ ਦੇ ਲਈ ਮਤਲਬ ਉਹ ਕਰਦੀਆਂ ਨੇ, ਹੈ ਨਾ ਜੀ? ਤਾਂ ਸਾਨੂੰ ਦੁਬਾਰਾ ਆਨੰਦ ਮਿਲਦਾ ਆ। ਇਹ ਪਿੰਡ ਦੀ ਬੁੱਕਲ ਕਿਤਾਬ ਹੈ, ਇਹਨੂੰ ਜ਼ਰੂਰ ਪੜ੍ਹਿਓ। ਤੇ ਇਹ ਇਹਨਾਂ ਦੇ ਸੰਪਾਦਕ ਨੇ, ਇਹਨਾਂ ਨੇ ਸੰਪਾਦਿਤ ਕੀਤੀ ਹੈ। ਤੇ ਇਹ ਜਦੋਂ ਆਪਾਂ ਉਹ ਚੀਜ਼ ਦਾ ਆਨੰਦ ਆਪਾਂ ਜਾ ਕੇ ਸਾਕਸ਼ਾਤ ਨਹੀਂ ਮਾਣ ਸਕਦੇ, ਤਾਂ ਇਹਨਾਂ ਚੀਜ਼ਾਂ ਦੇ ਵਿੱਚੋਂ ਆਪਾਂ ਨੂੰ ਆਨੰਦ ਮਿਲਦਾ ਆ। ਪਿੰਡ ਦੀ ਬੁੱਕਲ ਹੈ, ਪਿੰਡ ਦੀ ਬੁੱਕਲ ਹਰ ਘਰ ਦੇ ਵਿੱਚ, ਹਰ ਹੱਥ ਦੇ ਵਿੱਚ ਹੋਣੀ ਚਾਹੀਦੀ ਆ। ਇਹਨਾਂ ਦੇ ਵਿੱਚ ਬਹੁਤ ਅੱਛੀਆਂ, ਜਿਵੇਂ ਇਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਦੀਆਂ ਕਹਾਣੀਆਂ ਜਿਹੜੀਆਂ ਆਮ ਆਪਾਂ ਗੱਲਾਂ ਕਰਦੇ ਹਾਂ, ਕੁਛ ਵੀ ਨੀਰਸ ਕਰਨ ਵਾਲਾ ਨਹੀਂ ਹੈ ਦਰਸ਼ਕਾਂ ਨੂੰ, ਪਾਠਕਾਂ ਨੂੰ। ਆਮ ਕਹਾਣੀਆਂ ਨੇ, ਆਮ ਗੱਲਾਂ ਬਾਤਾਂ ਨੇ। ਪਿੰਡ ਦੀ ਬੁੱਕਲ ਨਾਮ ਤੋਂ ਆਪਾਂ ਜਾਣ ਸਕਦੇ ਹਾਂ ਕਿ ਪਿੰਡ ਦੇ ਕਿਸ ਤਰ੍ਹਾਂ ਦੇ ਮਾਹੌਲ ਦੇ ਬਾਰੇ ਹੋਣਗੀਆਂ, ਤੇ ਜ਼ਰੂਰ ਪੜ੍ਹਨੀ ਚਾਹੀਦੀ ਹੈ। ਤੇ ਅਸੀਂ ਮੁਬਾਰਕਾਂ ਦੇਵਾਂਗੇ ਜਸ਼ਨ ਜੀ ਨੂੰ। ਤੇ ਥੋੜ੍ਹਾ ਜਿਹਾ ਸਾਨੂੰ ਇਹਨਾਂ ਦੇ ਰਾਈਟਰ ਬਾਰੇ ਦੱਸੋ ਜੀ।
ਇਹ ਸਿੰਮਾ ਘੁਮਾਣ ਰਾਈਟਰ ਨੇ ਇਹਨਾਂ ਦੇ, ਲੇਖਕ ਨੇ, ਗੀਤਕਾਰ ਵੀ ਨੇ ਉਹ। ਜੀ। ਤੇ ਉਹਨਾਂ ਦੀ ਪਹਿਲੀ ਕਿਤਾਬ ਹੈ ਇਹ।
ਠੀਕ ਹੈ ਜੀ।
ਹਾਂ, ਲਾਈਕ ਇਹਦੇ 'ਚ, ਹਾਂਜੀ, ਮਤਲਬ ਨਵੇਂ ਮੁੰਡਿਆਂ ਦੀਆਂ ਕਹਾਣੀਆਂ ਵੀ ਨੇ ਤੇ ਜਿਹੜੇ ਅੱਜ ਤੋਂ 40-45 ਸਾਲ ਪਹਿਲਾਂ ਮੁੰਡੇ ਸੀ, ਬਾਬੇ ਬਣ ਗਏ, ਉਹਨਾਂ ਦੀਆਂ ਕਹਾਣੀਆਂ ਵੀ ਨੇ ਇਹ 'ਚ, ਪੁਰਾਣੀਆਂ ਵੀ, ਨਵੀਆਂ ਵੀ, ਸਭ ਤਰ੍ਹਾਂ ਦੀਆਂ ਕਹਾਣੀਆਂ ਨੇ।
ਵਾਹ ਜੀ ਵਾਹ, ਇਹ ਵੀ ਬਹੁਤ ਅੱਛੀ ਖਾਸੀਅਤ ਹੈ ਜੀ ਇਸ ਕਿਤਾਬ ਦੀ। ਕਹਿੰਦੇ ਕਿ ਜਿਹੜੇ ਨਵੇਂ ਮੁੰਡੇ ਨੇ, ਨੌਜਵਾਨ ਪੀੜ੍ਹੀ, ਉਹਨਾਂ ਦੀਆਂ ਕਹਾਣੀਆਂ ਵੀ ਤੇ ਪਿਛਲੇ 40-50 ਸਾਲ ਤੋਂ ਪਹਿਲਾਂ ਦੇ ਜੋ ਲੋਕ ਸੀਗੇ, ਉਹਨਾਂ ਦੀਆਂ ਵੀ ਕਹਾਣੀਆਂ ਨੇ। ਦੇਖੋ, ਕੁੱਜੇ 'ਚ ਸਮੁੰਦਰ ਵਾਲੀ ਗੱਲ ਹੈਗੀ ਕਿ ਛੋਟੀ ਜਿਹੀ ਕਿਤਾਬ ਦੇ ਵਿੱਚ ਆਪਾਂ ਨੂੰ ਇੰਨਾ ਸਾਰਾ ਮਾਹੌਲ ਮਿਲ ਰਿਹਾ ਹੈ ਨਾ, ਤਾਂ ਆਪਣੇ ਲਈ ਇਹ ਪੁਸਤਕ ਮੇਲੇ ਆਪਣਾ ਜ਼ਰੀਆ ਬਣਦੇ ਨੇ, ਆਪਾਂ ਨੂੰ ਇੱਥੇ ਮਿਲਾਉਂਦੇ ਨੇ, ਇਕੱਠੇ ਕਰਦੇ ਨੇ, ਹੈ ਨਾ ਜੀ। ਤੇ ਬਹੁਤ ਅੱਛੀ ਗੱਲ ਆ, ਬਹੁਤ ਮਾਣ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ, ਤੇ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਵੀ ਤੇ ਇਹਨਾਂ ਦੇ ਲੇਖਕ ਨੂੰ ਵੀ। ਆਸ ਕਰਦੇ ਹਾਂ ਹਰ ਘਰ ਦੇ ਵਿੱਚ, ਹਰ ਪਿੰਡ ਦੇ ਵਿੱਚ ਇਹ ਪਿੰਡ ਦੀ ਬੁੱਕਲ ਮਿਲ ਜਾਏਗੀ ਤੁਹਾਨੂੰ। ਸ਼ੁਕਰੀਆ ਜੀ।